Waheguru ji ਕਾ ਖਾਲਸਾ, waheguru ji ਕੀ ਫਤਿਹ। ਸਾਧ ਸੰਗਤ ਜੀ, ਅੱਜ ਮੈਂ ਤੁਹਾਡੇ ਨਾਲ ਕੁਛ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ, ਜੋ ਤੁਹਾਨੂੰ ਵੀ ਪਤਾ ਹੈ, ਪਰ ਆਪਾਂ ਅਮਲ ਨਹੀਂ ਕਰਦੇ। ਸਾਰਿਆਂ ਨੂੰ ਪਤਾ ਹੁੰਦੀ ਹੈ ਇਹ ਗੱਲ, ਕਿਤੋਂ ਨਾ ਕਿਤੋਂ ਆਪਾਂ ਸੁਣੀ ਵੀ ਹੁੰਦੀ ਹੈ, ਪਰ ਆਪਾਂ ਅਮਲ ਨਹੀਂ ਕਰਦੇ। ਆਪਾਂ ਨੂੰ ਅਮਲ ਕਰਨਾ ਚਾਹੀਦਾ। ਮੈਂ ਇਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਆਪਾਂ ਇਸ ਜਹਾਨ 'ਤੇ ਆਏ ਹਾਂ, ਆਪਣਾ ਇੱਕ ਤਰ੍ਹਾਂ ਦਾ ਇਹ ਆਪਣਾ ਗੈਸਟ ਰੂਮ ਹੈ, ਵੀ ਆਪਾਂ ਇੱਥੇ ਰਹਿਣ ਨਹੀਂ ਆਏ, ਇੱਥੋਂ ਕੁਛ ਟਾਈਮ ਰਹਿ ਕੇ ਆਪਾਂ ਚਲੇ ਜਾਣਾ। ਅਤੇ ਇਸ ਲਈ ਆਪਾਂ ਕੀ ਲੈ ਕੇ ਜਾਣਾ ਨਾਲ, ਉਹ ਆਪਾਂ ਨੂੰ ਸੋਚਣਾ ਪਏਗਾ। ਆਪਾਂ ਇੱਥੇ ਆਪਣੇ ਬੱਚੇ ਸਾਂਭਦੇ ਹਾਂ, ਪਰਿਵਾਰ ਸਾਂਭਦੇ ਹਾਂ, ਵੀ ਆਪਾਂ ਨੂੰ ਲੱਗਦਾ ਬਸ ਇਹੀ ਆਪਣਾ ਕੰਮ ਹੈ। ਨਹੀਂ ਸਾਧ ਸੰਗਤ ਜੀ, ਤੁਸੀਂ ਸੋਚੋ ਕਿ ਆਪਾਂ ਇਹਨਾਂ ਬੱਚਿਆਂ ਵਾਸਤੇ, ਇਹਨਾਂ ਫੈਮਿਲੀ ਵਾਸਤੇ ਆਪਣਾ ਬਹੁਤ ਕੀਮਤੀ ਸਮਾਂ ਆਪਾਂ ਜੋ ਵਿਅਰਥ ਗਵਾਉਂਦੇ ਹਾਂ। ਅਤੇ ਮੈਂ ਅੱਜ ਤੁਹਾਨੂੰ ਇਹ ਦੱਸਾਂਗੀ ਕਿ ਆਪਾਂ ਕਿਵੇਂ ਇਸ ਸਮੇਂ ਨੂੰ, ਟਾਈਮ ਨੂੰ ਸਫਲਾ ਬਣਾ ਸਕਦੇ ਹਾਂ। ਕੰਮ ਕਰੋ, ਘਰ ਦੇ ਕੰਮ ਕਰਨੇ ਆ, ਬੱਚੇ ਪਾਲਣੇ ਆ, ਫੈਮਿਲੀ ਦੇਖਣੀ ਹੈ, ਪਰ ਨਾਲ ਦੀ ਨਾਲ ਆਪਾਂ ਨੂੰ ਇਹ ਵੀ ਸੋਚਣਾ ਪਏਗਾ ਕਿ ਆਪਾਂ ਕੀ ਲੈ ਕੇ ਜਾਣਾ ਨਾਲ ਇਸ ਜਹਾਨ ਤੋਂ। ਵਾਹਿਗੁਰੂ ਜੀ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ, ਆਪਾਂ ਉਸੇ ਦੇ ਵਿੱਚ ਮਸਤ ਹੋ ਗਏ, ਆਪਾਂ ਉਹਨਾਂ ਨੂੰ ਭੁੱਲ ਗਏ। ਉਹਨਾਂ ਨੂੰ ਯਾਦ ਰੱਖਣ ਦੇ ਲਈ ਆਪਾਂ ਨੂੰ ਨਿਤਨੇਮ ਕਰਨਾ ਚਾਹੀਦਾ, ਪਾਠ ਕਰਨਾ ਚਾਹੀਦਾ ਅਤੇ ਆਪਾਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਬੱਚੇ, ਫੈਮਿਲੀ ਉਹਨਾਂ ਨੇ ਹੀ ਦਿੱਤੇ ਹੈ। ਜੋ ਅਸੀਂ ਆਪਾਂ ਐਸ਼ ਆਰਾਮ ਕਰਦੇ ਹਾਂ, ਸਾਰੇ ਉਹਨਾਂ ਨੇ ਹੀ ਦਿੱਤੇ ਹੈ। ਉਹਨਾਂ ਨੂੰ ਨਹੀਂ ਭੁੱਲਣਾ ਚਾਹੀਦਾ। ਸਿਰਫ ਤੁਸੀਂ ਵੀ 5 ਕੁ ਮਿੰਟ ਨਾਮ ਜਪ ਕੇ ਜਾਂ ਵਾਹਿਗੁਰੂ ਵਾਹਿਗੁਰੂ ਕਹਿ ਕੇ ਜਾਂ 5-10 ਮਿੰਟ ਗੁਰਦੁਆਰੇ ਜਾ ਕੇ, ਇਹਦੇ ਨਾਲ ਆਪਾਂ ਆਪਣਾ ਜੀਵਨ ਸਫਲਾ ਨਹੀਂ ਕਰ ਸਕਦੇ। ਆਪਾਂ ਨੂੰ ਹੰਭਲਾ ਮਾਰਨਾ ਪਊਗਾ, ਅੱਗੇ ਵਧਣਾ ਪਊਗਾ। ਉਹਦੇ ਲਈ ਕੀ ਕਰਨਾ? ਜਦੋਂ ਵੀ ਤੁਸੀਂ ਕੋਈ ਕੰਮ ਕਰਦੇ ਹੋ, YouTube ਖੋਲ੍ਹ ਲਓ ਅਤੇ ਆਪਣੀ ਬਾਣੀ ਲਾ ਲਓ। ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤਾਂ ਅਤੇ ਬਾਣੀ ਸੁਣੋ, ਵਾਹਿਗੁਰੂ ਜਾਪ ਲਾਓ, ਵਾਹਿਗੁਰੂ ਸਿਮਰਨ ਲਾਓ, ਭਾਈ ਗੁਰਸ਼ਰਨ ਸਿੰਘ ਜੀ ਦੀਆਂ ਵੀਡੀਓ ਲਾਓ, ਜਿਹਦੇ ਨਾਲ ਤੁਸੀਂ ਮਤਲਬ ਬਹੁਤ ਕੁਛ ਸੁਣ ਸਕਦੇ ਹੋ। ਧੰਨਵਾਦ।